ਤੁਸੀਂ ਜੋ ਇਹ ਪੋਸਟਰ ਦੇਖ ਰਹੇ ਹੋ, ਇਹ ਇੱਕ ਪੰਜਾਬ ਦਾ ਫਨਕਾਰ dimpal raja ji, ਜਿਹਨੇ ਬਹੁਤ ਵਧੀਆ ਗਾਇਕੀ ਵੀ ਕੀਤੀ ਆ, ਬਹੁਤ ਸਿੰਗਰਾਂ ਦੇ ਨਾਲ ਗਾਇਕੀ ਕੀਤੀ, ਮਿਸ ਪੂਜਾ ਦੇ ਨਾਲ, ਹੋਰ ਵੀ ਕਾਫੀ ਸਟਾਰ ਦੇ ਨਾਲ ਕੰਮ ਕੀਤਾ। ਜਦੋਂ ਸਮਾਂ ਸੀ ਤੇ ਲੋਕ ਅੱਗੇ ਪਿੱਛੇ ਘੁੰਮਦੇ ਸੀ, ਸਟਾਰ ਮੰਨਦੇ ਸੀ, ਉਸਤਾਦ ਮੰਨਦੇ ਸੀ, ਗੁਰੂ ਮੰਨਦੇ ਸੀ। ਇਹ ਬੰਦਾ ਗਰੀਬੀ ਤੋਂ ਉੱਠ ਕੇ ਬਹੁਤ ਉੱਪਰ ਤੱਕ ਪਹੁੰਚਿਆ ਸੀ ਮਿਹਨਤ ਦੇ ਨਾਲ। ਤਾਂ ਜਦੋਂ ਲਾਸਟ ਸਮਾਂ ਚੱਲ ਰਿਹਾ ਸੀਗਾ, ਉਸ ਸਮੇਂ ਦੇ ਵਿੱਚ ਕੋਈ ਨਾਲ ਨਹੀਂ ਸੀ, ਕੋਈ ਸਟਾਰ ਨਹੀਂ ਸੀ, ਕੋਈ ਕੋਈ ਚੇਲਾ ਨਹੀਂ ਸੀ ਨਾਲ। ਬੜੇ ਉਸਤਾਦ ਕਹਿਣ ਵਾਲੇ ਸੀ, ਪਰ ਕੋਈ ਚੇਲਾ ਵੀ ਉਹਦੇ ਕੋਲ ਨਹੀਂ ਪਹੁੰਚਿਆ। ਲਾਸਟ ਸਮੇਂ ਦੇ ਵਿੱਚ ਸਾਡੀ ਐਨਜੀਓ ਵੱਲੋਂ dimpal raja ਦੀ ਇਲਾਜ ਵਾਸਤੇ ਸੇਵਾ ਕੀਤੀ ਗਈ। ਉਸ ਵਕਤ ਸਿਰਫ ਉਹਨਾਂ ਦੀ ਧਰਮ ਪਤਨੀ ਨਾਲ ਸੀਗੀ ਜਾਂ ਕੁਝ ਰਿਸ਼ਤੇਦਾਰ। ਤੇ ਅੱਜ ਫੇਸਬੁੱਕ ਤੇ ਉਹਨਾਂ ਦੇ ਪੋਸਟਰ ਸ਼ੇਅਰ ਕੀਤੇ ਜਾ ਰਹੇ ਆ ਕਿ ਪੰਜਾਬ ਦੀ ਫਨਕਾਰ ਇਸ ਦੁਨੀਆ ਨੂੰ ਅਲਵਿਦਾ ਕਰ ਗਿਆ। ਜਿਉਂਦੇ ਜੀ ਨੂੰ ਤੁਸੀਂ ਪੁੱਛਿਆ ਨਹੀਂ, ਜਿਉਂਦਾ ਜੀ ਬੰਦਾ ਤੜਫਦਾ ਰਿਹਾ, ਕੋਈ ਸਟਾਰ ਉਹਦਾ ਹਾਲ ਚਾਲ ਪੁੱਛ ਜਵੇ ਆ ਕੇ। ਹਸਪੀਟਲ ਵਿੱਚ ਰੋਂਦਾ ਸੀ। ਜਦ ਮੈਂ ਅ, ਕੁਝ ਦਿਨ ਪਹਿਲਾਂ ਮੈਂ ਵੀਡੀਓ ਕਾਲ ਕੀਤੀ ਸੀ, ਸ਼ਾਇਦ ਮੇਰੇ ਤੋਂ ਰਿਕਾਰਡਿੰਗ ਪਈ ਹੋਗੀ, ਉਹ ਇਨਸਾਨ ਰੋਂਦਾ ਸੀਗਾ ਕਿ ਮੈਂ ਪੰਜਾਬ ਦੇ ਜਲੰਧਰ ਦੇ ਨਾਮੀ ਕਲਾਕਾਰਾਂ ਨਾਲ ਕੰਮ ਕੀਤਾ ਹੈ, ਉਹਨਾਂ ਨੂੰ ਕੰਮ ਵੀ ਦਵਾਇਆ। ਇੱਕ ਕਲਾਕਾਰ ਨੂੰ ਤਾਂ ਵੌਇਸ ਆਫ ਪੰਜਾਬ ਵਿੱਚ ਵੀ ਭੇਜਿਆ ਸੀਗਾ। ਉਹਨਾਂ ਚੋਂ ਕੋਈ ਵੀ ਬੰਦੇ ਨੇ ਆ ਕੇ ਹਾਲ ਚਾਲ ਨਹੀਂ ਪੁੱਛਿਆ ਔਰ ਅੱਜ ਉਹਨਾਂ ਦੀਆਂ ਪੋਸਟਾਂ ਸ਼ੇਅਰ ਕਰ ਰਹੇ ਨੇ। ਅੱਜ ਇੱਕ ਪੋਸਟ ਸ਼ੇਅਰ ਕਰਕੇ ਆਰ ਆਈ ਪੀ ਲਿਖ ਕੇ ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਹੋ? ਜਿਉਂਦੇ ਜੀ ਦੀ ਤੁਸੀਂ ਕਦਰ ਨਹੀਂ ਕੀਤੀ, ਅੱਜ ਉਹ ਇਸ ਦੁਨੀਆ ਨੂੰ ਅਲਵਿਦਾ ਕਰ ਗਿਆ ਤੇ ਤੁਸੀਂ ਉਹਦੇ ਪੋਸਟਾਂ ਸ਼ੇਅਰ ਕਰਕੇ ਆਪਣੀ ਕੀ ਸਹਾਨੁਭੂਤੀ ਸਾਬਤ ਕਰਨਾ ਚਾਹੁੰਦੇ ਤੁਸੀਂ ਉਹਦੇ ਲਈ? ਜਦੋਂ ਉਸ ਨੂੰ ਲੋੜ ਸੀ, ਤੁਹਾਡੇ ਚੋਂ ਕੋਈ ਨਹੀਂ ਨਾਲ ਖੜਿਆ ਉਹਦੇ। ਜਦੋਂ ਉਸ ਇਨਸਾਨ ਨੂੰ ਤੁਹਾਡੀ ਲੋੜ ਸੀ, ਉਦੋਂ ਉਸ ਨਾਲ ਉਸ ਨਾਲ ਕੋਈ ਨਹੀਂ ਖੜਾ ਹੋਇਆ। ਬੰਦਾ ਰੋਂਦਾ ਸੀਗਾ ਕਿ ਮੈਂ ਚੰਗੇ ਦਿਨਾਂ ਵਿੱਚ ਬੜੇ ਲੋਕਾਂ ਨੂੰ ਕੰਮ ਦਵਾਇਆ, ਬੜੇ ਲੋਕਾਂ ਨਾਲ ਕੰਮ ਕੀਤਾ, ਪਰ ਅੱਜ ਮੇਰੇ ਮਾੜੇ ਸਮੇਂ ਵਿੱਚ ਮੇਰੇ ਨਾਲ ਕੋਈ ਨਹੀਂ। ਦੁਨੀਆ ਸੱਚ ਬੋਲਦੀ ਆ ਕਿ ਚੜ੍ਹਦੇ ਸੂਰਜ ਨੂੰ ਸਲਾਮ ਹੁੰਦੀ ਆ, ਇਹ ਸੱਚ ਹੈ, ਇਹ ਅੱਜ ਮੈਂ ਦੇਖ ਵੀ ਲਿਆ। ਉਹ ਬੰਦਾ ਲਾਸਟ ਦਿਨਾਂ ਵਿੱਚ ਹਸਪੀਟਲ 'ਚ ਤੜਫ ਰਿਹਾ ਸੀਗਾ, ਸਿਰਫ ਕੁਝ ਪੈਸਿਆਂ ਕਾਰਨ ਉਹਦਾ ਇਲਾਜ ਰੁਕ ਚੁੱਕਿਆ ਸੀਗਾ। ਲੋਕ ਹਸਪੀਟਲ 'ਚ ਹਾਲ ਤੱਕ ਨਹੀਂ ਪੁੱਛਣ ਗਏ ਸੀ, ਤਾਂ ਅੱਜ ਉਸ ਘਰ ਦੇ ਵਿੱਚ ਲੋਕ ਮਿਲਣ ਜਾ ਰਹੇ ਆ, ਸ਼ਕਲ ਦੇਖਣ ਜਾ ਰਹੇ। ਕੀ ਮੂੰਹ ਲੈ ਕੇ ਜਾ ਰਹੇ ਨੇ ਤੁਸੀਂ ਯਾਰ ਉੱਥੇ? ਜਿਉਂਦੇ ਜੀ ਤੁਸੀਂ ਉਹਦੀ ਕਦਰ ਨਹੀਂ ਕੀਤੀ, ਅੱਜ ਕੀ ਸਾਬਤ ਕਰਨਾ ਚਾਹੁੰਦੇ ਤੁਸੀਂ ਉੱਥੇ?
ਮੈਂ ਤਾਂ ਚਾਹੁੰਦਾ ਇਸ ਟਾਈਮ ਜਿਹੜੇ ਉਹਦੇ ਪਰਿਵਾਰਕ ਮੈਂਬਰ ਆ ਜਾਂ ਉਹਨਾਂ ਦੀ ਧਰਮ ਪਤਨੀ ਆ, ਉਹਨਾਂ ਦਾ ਹੱਕ ਆ ਉਹਦਾ ਚਿਹਰਾ ਦੇਖਣ ਦਾ। ਉਹਨਾਂ ਲੋਕਾਂ ਨੂੰ ਤਾਂ ਹੱਕ ਵੀ ਹੈ ਨਹੀਂ ਚਿਹਰਾ ਦੇਖਣ ਦਾ ਜੋ ਉਸਦੇ ਮਾੜੇ ਵਕਤ ਵਿੱਚ ਉਹਦੇ ਨਾਲ ਨਹੀਂ ਖੜੇ ਹੋਏ। ਚੰਗੇ ਵਕਤ ਸੀ ਉਦੋਂ ਉਹਦੇ ਨਾਲ ਬੜੇ ਲੋਕ ਜੁੜੇ, ਉਦੋਂ ਤੋਂ ਕੰਮ ਲਿਆ ਗਿਆ। ਅੱਜ ਜੇ ਮਾੜਾ ਵਕਤ ਸੀ, ਬੰਦਾ ਦਵਾਈ ਦੇ ਲਈ ਰੁਪਈਏ ਰੁਪਈਏ ਲਈ ਤਰਸ ਗਿਆ ਸੀਗਾ, ਦਵਾਈ ਦੇ ਲਈ ਰੁਪਈਏ ਰੁਪਈਏ ਲਈ ਬੰਦਾ ਤਰਸ ਗਿਆ ਸੀਗਾ ਉਹ ਬੰਦਾ ਉਹ। ਤੇ ਅੱਜ ਲੋਕ ਹੁਣ ਉੱਥੇ ਪਹੁੰਚ ਰਹੇ ਨੇ, ਚਿਹਰਾ ਦੇ ਦੇਖ ਰਹੇ ਨੇ। ਇਨਸਾਨੀਅਤ ਮਰ ਚੁੱਕੀ ਆ। ਕਹਿੰਦੇ ਹੁੰਦੇ ਨਾ, ਜਿੰਦੇ ਜੀ ਦੀ ਕਦਰ ਨਹੀਂ ਕੀਤੀ, ਹੁਣ ਮਰਨ ਤੋਂ ਬਾਅਦ ਤੁਸੀਂ ਕੀ ਭਾਲਦੇ ਹੋ? ਹੁਣ ਵੀ ਲੋਕ ਫੇਮ ਭਾਲਦੇ ਹੋਣੇ ਆ, ਉਹਦੇ ਪੋਸਟਾਂ ਸ਼ੇਅਰ ਕਰ ਰਹੇ ਆ ਜੀ, ਉਹਨੇ ਉਹਦੇ ਨਾਲ ਕੰਮ ਕੀਤਾ, dimpal raja ji, dimpal raja ji ਹੋ ਰਹੀ ਹੈ। ਪਰ ਜਦੋਂ ਜਿੰਦਾ ਸੀ ਉਦੋਂ ਡਿੰਪਲ ਰਾਜਾ ਬਾਰੇ ਕਿਉਂ ਨਹੀਂ ਪੁੱਛਿਆ ਗਿਆ? ਹੋਰ ਵੀ ਪੰਜਾਬ 'ਚ ਜਲੰਧਰ 'ਚ ਇਹੋ ਜਿਹੇ ਕਲਾਕਾਰ ਨੇ ਜੋ ਐਸੇ ਮਾੜੇ ਹਾਲਾਤਾਂ 'ਚ ਨਿਕਲ ਰਹੇ ਨੇ। ਹੁਣ ਵੀ ਮੌਕਾ ਆ, ਉਹਨਾਂ ਨੂੰ ਸੰਭਾਲੋ, ਇਲਾਜ ਲਈ ਅੱਗੇ ਆਵੋ, ਤਾਂ ਜੋ ਇਹੋ ਜਿਹੇ ਨੇਕ ਰੂਹਾਂ ਇਸ ਦੁਨੀਆ ਤੋਂ ਤੜਫਦੀਆਂ ਨਾ ਜਾਣ। ਕੀ ਬੋਲਣਾ, ਮੈਂ ਤਾਂ ਸ਼ਬਦ ਖਤਮ ਹੋ ਚੁੱਕੇ ਨੇ। ਲਾਸਟ ਵਿੱਚ ਆਰ ਆਈ ਪੀ ਡਿੰਪਲ ਭਾਜੀ, ਮੈਂ ਤੁਹਾਡੀਆਂ ਗੱਲਾਂ ਹਮੇਸ਼ਾ ਯਾਦ ਰੱਖੂੰਗਾ। ਤੁਸੀਂ ਲਾਸਟ ਵਕਤ ਵਿੱਚ ਬਿਮਾਰ ਸੀ, ਫਿਰ ਵੀ ਮੈਂ ਨਾਲ ਵੀਡੀਓ ਕਾਲ ਕੀਤੀ, ਮੈਨੇ ਗੱਲਾਂ ਕੀਤੀਆਂ, ਉਹ ਗੱਲਾਂ ਉਹ ਪਲਾਂ ਮੈਂ ਸਾਂਭ ਕੇ ਰੱਖੂੰ। ਆਰ ਆਈ ਪੀ ਡਿੰਪਲ ਭਾਜੀ।